ਜੀਨੀਅਸ ਲੋਕਾਂ ਦੀ ਲੋਕ ਤਾਰੀਫ ਕਰਦੇ ਆ, ਤਗੜੇ ਲੋਕਾਂ ਤੋਂ ਡਰਦੇ ਆ। ਐਸਐਸਪੀ ਹੈ ਭਾਈ, ਡੀਐਸਪੀ ਹੈ, ਨਾ ਪੰਗਾ ਲਓ, ਕੁਟਾਊ। ਲੇਕਿਨ ਕਿਰਦਾਰ ਵਾਲੇ ਲੋਕਾਂ ਦੇ ਉੱਤੇ ਲੋਕ ਭਰੋਸਾ ਕਰਦੇ ਆ। ਸੱਚ ਔਰ ਹੱਕ ਦੀ ਲੜਾਈ, ਪੰਜਾਬ ਦੀ ਉਸਾਰੀ ਦੀ ਲੜਾਈ। ਰਾਜਨੀਤੀ ਜਿੱਥੇ ਧੰਦਾ ਬਣ ਗਈ, ਸਿਆਸਤ ਜਿੱਥੇ ਸੱਤਾ ਲਈ ਰਹਿ ਗਈ, ਲੇਕਿਨ ਅਖਲਾਕ ਹੈ ਨਹੀਂ, ਜ਼ਮੀਰ ਹੈ ਨਹੀਂ, ਜਾਗਦੇ ਜ਼ਮੀਰ ਹੈ ਨਹੀਂ, ਵਿਕੇ ਹੋਏ ਲੋਕ। ਇਸ ਕਰਕੇ ਮੈਂ ਕਹਿਣਾ ਕਿ ਸੱਚ ਦਾ ਸਾਥ ਦਿਓ।
ਪੰਜਾਬ ਦੇ ਹਰ ਖਿੱਤੇ ਦੀ ਜਾਣਕਾਰੀ ਲਈ Jujhar Times YouTube channel subscribe ਕਰੋ ਅਤੇ ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਸਾਡੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹਾਸਲ ਹੋਣ।
ਸਮੂਹ ਸਾਧ ਸੰਗਤ ਜੀਓ, ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਦ ਪੁਰਾਣ, ਗੁਰੂ ਸਾਹਿਬਾਨ ਸਾਰ ਕੱਢ ਕੇ ਪਹਿਲਾ ਸੁੱਖ ਨਿਰੋਗੀ ਕਾਇਆ। ਬੰਦਾ ਨਿਰੋਗ ਹੋਣਾ ਚਾਹੀਦਾ, ਨਹੀਂ ਤੇ ਕਿਸੇ ਸੁੱਖ ਦਾ ਕੋਈ ਕੰਮ ਨਹੀਂ ਆਉਂਦਾ। ਪਹਿਲਾ ਸੁੱਖ ਨਿਰੋਗੀ ਕਾਇਆ, ਦੂਸਰਾ ਸੁੱਖ ਘਰ ਮੇ ਮਾਇਆ, ਤੀਸਰਾ ਸੁੱਖ ਸੁਲੱਖਣਾ ਨਾਰੀ, ਚੌਥਾ ਸੁੱਖ ਪੁੱਤਰ ਆਗਿਆਕਾਰੀ, ਪੰਜਵਾਂ ਸੁੱਖ ਰਾਜ ਮੈਂ ਪਾਸਾ, ਛੇਵਾਂ ਸੁੱਖ ਰਾਜ ਘਰ ਵਾਸਾ, ਸੱਤਵਾਂ ਸੁੱਖ ਬ੍ਰਹਮ ਕੀ ਆਸਾ। ਪਰਿਵਾਰ ਬੁਨਿਆਦ ਹੈ ਸਮਾਜ ਦੀ, ਤੇ ਪਰਿਵਾਰ ਦੀ ਬੁਨਿਆਦ ਸੁਲੱਖਣਾ ਨਾਰੀ। ਗੁਰੂ ਸਾਹਿਬ ਲਿਖਦੇ ਆ ਕਿ ਭਾਵੇਂ ਮਾਤਾ ਦਾ ਰੋਲ ਹੋਵੇ, ਭੈਣ ਦਾ ਰੋਲ ਹੋਵੇ, ਕੋਈ ਬੰਦਾ ਕੁਝ ਵੀ ਹਾਸਲ ਨਹੀਂ ਕਰ ਸਕਦਾ ਜਦ ਤੱਕ ਉਹਦੇ ਸਿਰ ਦੇ ਉੱਤੇ ਮਾਂ ਦਾ ਆਸ਼ੀਰਵਾਦ ਨਾ ਹੋਵੇ। ਇਸ ਕਰਕੇ ਜਦੋਂ ਕੀਰਤੀ ਦੇਖਦਾ ਮੈਂ ਧੀਮਾਨ ਪਰਿਵਾਰ ਦੀ, ਫੁੱਲਾਂ ਦੀ ਖੁਸ਼ਬੂ ਹਵਾ ਤੋਂ ਵਿਪਰੀਤ ਨਹੀਂ ਜਾਂਦੀ ਸਾਧ ਸੰਗਤ ਜੀ, ਲੇਕਿਨ ਮਾਨਵੀ ਗੁਣਾਂ ਦੀ ਖੁਸ਼ਬੂ, ਮਨੁੱਖੀ ਗੁਣਾਂ ਦੀ ਖੁਸ਼ਬੂ ਚਾਰੋਂ ਦਿਸ਼ਾਵਾਂ ਦੇ ਵਿੱਚ ਫੈਲਦੀ ਹੈ ਔਰ ਰਹਿੰਦੀ ਹੈ, ਆਧੀ ਕਾਇਨਾਤ ਤੱਕ ਰਹਿੰਦੀ ਹੈ। ਕੋਇਲ ਕੂਕ ਨਾਲ, ਪੇੜ ਫਲ ਨਾਲ, ਖੇਤ ਉਪਜ ਨਾਲ, ਬੰਦਾ ਆਪਦੇ ਕਰਮ ਨਾਲ। ਤੇ ਕਰਮ ਕਿਸੇ ਦਾ ਮੁਹਤਾਜ ਨਹੀਂ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਕੋਈ ਜਨਮ ਨਾਲ ਨਹੀਂ। ਕਮਲ ਦਾ ਫੁੱਲ ਕਿੱਚੜ ਚੁਗਦਾ, ਲੇਕਿਨ ਆਪਣੇ ਗੁਣਾਂ ਖਾਤਰ ਪਰਮਾਤਮਾ ਸ੍ਰੀ ਹਰੀ ਦੇ ਸੀਸ ਦੇ ਉੱਤੇ ਚੜ੍ਹਦਾ ਹੈ। ਨਾ ਜਨਮ ਨਾਲ, ਇਨਸਾਨ ਕਰਮ ਨਾਲ। ਤੇ ਜਦੋਂ ਕਰਮਾਂ ਦੀ ਗੱਲ ਆਉਂਦੀ ਹੈ, ਉਹ ਨਫੇ ਨੁਕਸਾਨ ਦੀ ਵੀ ਗੱਲ ਆਉਂਦੀ ਹੈ।
ਮੈਂ ਧੀਮਾਨ ਸਾਹਿਬ ਬਾਰੇ ਇੱਕ ਗੱਲ ਕਹਿਣੀ ਚਾਹੁੰਦਾ, ਔਰ ਗੁਰੂਆਂ ਦਾ ਹੀ ਕਿਹਾ, ਬਾਂਹ ਜਿਨ੍ਹਾਂ ਕੀ ਪਕੜੀਏ ਸਿਰ ਦੀਜੀਏ ਬਾਂਹ ਨਾ ਛੋੜੀਏ, ਇਹੀ ਧਰਮ ਹੈ। ਧੀਮਾਨ ਸਾਹਿਬ ਜਿੱਥੇ ਖੜ ਗਿਆ, ਅੰਗਦ ਦਾ ਪੈਰ ਲੱਗ ਗਿਆ ਸਮਝ ਲਓ। ਨਫਾ ਨੁਕਸਾਨ ਨਾ ਦੇਖਿਆ, ਇਹ ਨਾ ਦੇਖਿਆ ਵੀ ਕੋਈ ਮਿਨਿਸਟਰੀ ਆਊ, ਫਿਰ ਇਹ ਨਾ ਦੇਖਿਆ ਜਦੋਂ ਧਰਮ ਦੀ ਰਾਹ ਦੇ ਉੱਤੇ ਤੁਰਿਆ ਕਿ ਕੈਪਟਨ ਅਮਰਿੰਦਰ ਸਿੰਘ ਹੈ ਜਾਂ ਫਲਾਨਾ ਚੀਫ ਮਿਨਿਸਟਰ ਹੈ, ਉਹ ਨਸ਼ਾ ਵਿਕਦਾ ਤਾਂ ਵਿਕਦਾ ਉਹ। ਆ ਲੈ ਜੱਟ ਦੀ ਆਵਾਜ਼ ਸੁਣੋ, ਸਾਰਾ ਪੰਜਾਬ ਸੁਣੋ, ਠੋਕ ਕੇ ਕਿਹਾ, ਮੇਰੇ ਨਾਲ ਖੜਿਆ, ਅੱਜ ਵੀ ਖੜਾ। ਮੈਂ ਕਹਿੰਦਾ ਪੁਰਾਣੀ ਕਹਾਣੀ ਆ ਬਾਬੇ ਫਰੀਦ ਦੀ। ਬਾਬਾ ਫਰੀਦ ਦੁੱਧ ਲੈਣ ਗਿਆ, ਛੋਟੀ ਜਿਹੀ ਕੁੜੀ ਸੀ ਸਤਾਰਾਂ ਅਠਾਰਾਂ ਸਾਲ ਦੀ, ਆਨਾ ਦਿੱਤਾ, ਕਹਿੰਦਾ ਬੀਬੀ ਆਨੇ ਦਾ ਦੁੱਧ, ਉਹਨੇ ਇੰਨਾ ਕੁ ਪਾਤਾ। ਹੋਰ ਲੋਕੀ ਆਏ, ਇੰਨਾ ਕੁ ਪਾਤਾ। ਇੱਕ ਨੌਜਵਾਨ ਆਇਆ, ਉਹਨੇ ਕੁੜੀ ਵੱਲ ਵੇਖਿਆ ਇੱਕ ਵਾਰ, ਐ ਰੱਖੀ ਕੜਾਹੀ, ਉਹਨੇ ਸਾਰੇ ਦਾ ਸਾਰਾ ਮਾਰਿਆ ਵਿੱਚ ਦੁੱਧ ਥਾਲ ਦੇ। ਬਾਬਾ ਫਰੀਦ ਬੈਠਾ ਸੀ, ਕਹਿੰਦਾ ਪੁੱਤਰ ਸਾਨੂੰ ਆਨੇ ਆਨੇ ਦਾ ਦੁੱਧ ਨਹੀਂ ਹੈ, ਨਾ ਇਹਨੇ ਕੁਝ ਕਿਹਾ ਨਾ ਕੁਝ ਸੁਣਿਆ, ਤੈਂ ਸਾਰੇ ਦਾ ਸਾਰਾ ਪਤੀਲਾ ਹੀ ਡੋਲਤਾ। ਕਹਿੰਦੀ ਬਾਬਾ ਜੀ ਜਿੱਥੇ ਸੱਚਾ ਪਿਆਰ ਹੋਵੇ ਉੱਥੇ ਨਫਾ ਨੁਕਸਾਨ ਤੇ ਗਿਣਤੀਆਂ ਮਿਣਤੀਆਂ ਨਹੀਂ ਹੁੰਦੀਆਂ। ਨਾ ਤਾਂ ਨਫਾ ਨੁਕਸਾਨ ਦੇਖਿਆ ਧੀਮਾਨ ਨੇ, ਨਾ ਗਿਣਤੀਆਂ ਮਿਣਤੀਆਂ ਕੀਤੀਆਂ, ਕਿਰਦਾਰ ਖੜਾ। ਮੈਂ ਅੱਜ ਡੰਕੇ ਦੀ ਚੋਟ ਦੇ ਉੱਤੇ ਕਹਿਣਾ ਕਿ ਦੋ ਹਿੱਸਿਆਂ ਵਿੱਚ ਖਲਕਤ ਵੰਡੀ ਔਰ ਪੰਜਾਬ ਦੀ ਵੀ ਵੰਡੀ ਹੈ, ਇੱਕ ਲੋਕਾਂ ਦਾ, ਇੱਕ ਜੋਕਾਂ ਦਾ, ਇੱਕ ਮਹਿਲਾਂ ਦਾ, ਇੱਕ ਢੋਕਾਂ ਦਾ। ਧੀਮਾਨ ਸਾਹਿਬ ਅੱਜ ਵੀ ਲੋਕਾਂ ਨਾਲ ਖੜੋਤਾ ਹੈ, ਜੋਕਾਂ ਨਾਲ ਨਹੀਂ ਖੜੋਤਾ। ਧੀਮਾਨ ਸਾਹਿਬ ਅੱਜ ਵੀ ਸੱਚ ਦੀ ਰਾਹ ਤੇ ਤੁਰਿਆ। ਧੀਮਾਨ ਸਾਹਿਬ ਅੱਜ ਵੀ ਕਿਰਦਾਰ ਲੈ ਕੇ ਖੜੋਤਾ ਹੈ। ਮਿੱਤਰ ਪਿਆਰਿਓ, ਜੀਨੀਅਸ ਲੋਕਾਂ ਦੀ ਲੋਕ ਤਾਰੀਫ ਕਰਦੇ ਆ, ਤਗੜੇ ਲੋਕਾਂ ਤੋਂ ਡਰਦੇ ਆ, ਐਸਐਸਪੀ ਹੈ ਭਾਈ, ਡੀਐਸਪੀ ਹੈ, ਨਾ ਪੰਗਾ ਲਓ ਕੁਟਾਊ, ਲੇਕਿਨ ਕਿਰਦਾਰ ਵਾਲੇ ਲੋਕਾਂ ਦੇ ਉੱਤੇ ਲੋਕ ਭਰੋਸਾ ਕਰਦੇ ਆ। ਫਿਰ ਸਵੇਰ ਉਹ ਭਰੋਸਾ ਹੀ ਪੰਜਾਬ ਦੀ ਰਾਜਨੀਤੀ ਨੂੰ ਉਸਾਰੂਗਾ, ਇਹਨਾਂ ਜੋਕਾਂ ਤੋਂ ਪੰਜਾਬ ਨੂੰ ਉਭਾਰੂਗਾ। ਔਰ ਉਸ ਲੜਾਈ ਦੇ ਵਿੱਚ ਅਗਰ ਨਵਜੋਤ ਸਿੰਘ ਸਿੱਧੂ ਦਾ ਕੋਈ ਮੋਢਾ ਹੈ, ਕੋਈ ਸੱਜੀ ਬਾਂਹ ਹੈ, ਕੋਈ ਧੜਕਦਾ ਦਿਲ ਹੈ, ਤੇ ਸੁਰਜੀਤ ਸਿੰਘ ਧੀਮਾਨ ਤੇ ਉਹਦਾ ਪੁੱਤਰ ਜਸਵਿੰਦਰ। ਇਸ ਕਰਕੇ ਮੈਂ ਅੱਜ ਆਇਆ ਔਰ ਤੁਹਾਨੂੰ ਬੇਨਤੀ ਕਰਦਾ ਕਿ ਸੱਚ ਔਰ ਹੱਕ ਦੀ ਲੜਾਈ, ਪੰਜਾਬ ਦੀ ਉਸਾਰੀ ਦੀ ਲੜਾਈ, ਰਾਜਨੀਤੀ ਜਿੱਥੇ ਧੰਦਾ ਬਣ ਗਈ, ਸਿਆਸਤ ਜਿੱਥੇ ਸੱਤਾ ਲਈ ਰਹਿ ਗਈ, ਉੱਥੇ ਇਸ ਬੰਦੇ ਨੇ ਸਿਆਸਤ ਧਰਮ ਲਈ ਕੀਤੀ ਹੈ, ਲੋਕ ਸੇਵਾ ਲਈ ਕੀਤੀ ਹੈ। ਬੜਾ ਫਰਕ ਹੈ, ਜ਼ਮੀਨ ਅਸਮਾਨ ਦਾ ਫਰਕ ਹੈ, ਪ੍ਰੋਫੈਸ਼ਨ ਤੇ ਮਿਸ਼ਨ 'ਚ ਬੜਾ ਫਰਕ ਹੈ। ਇਸੇ ਕਰਕੇ ਜਿਨ੍ਹਾਂ ਲੋਕਾਂ ਨੇ ਆਜ਼ਾਦੀ ਦਵਾਈ, ਭਗਤ ਸਿੰਘ ਵਰਗੇ ਲੋਕ, ਉਹਨਾਂ ਦੇ ਨਾਂ ਤੇ ਲੋਕ ਹੀ ਸਰਕਾਰਾਂ ਬਣਾਉਂਦੇ, ਲੇਕਿਨ ਇਖਲਾਕ ਹੈ ਨਹੀਂ, ਜ਼ਮੀਰ ਹੈ ਨਹੀਂ, ਜਾਗਦੇ ਜ਼ਮੀਰ ਹੈ ਨਹੀਂ, ਵਿਕੇ ਹੋਏ ਲੋਕ। ਇਸ ਕਰਕੇ ਮੈਂ ਕਹਿਣਾ ਕਿ ਸੱਚ ਦਾ ਸਾਥ ਦਿਓ। ਔਰ ਇਹ ਠਾਠਾਂ ਮਾਰਦਾ ਇਕੱਠ, ਇੱਥੇ ਕੋਈ ਪਾਰਟੀ ਊਟੀ ਵਾਲੀ ਗੱਲ ਨਹੀਂ ਹੈ, ਇੱਥੇ ਤੇ ਪੰਜਾਬ ਦੇ ਦੋ ਧੜਿਆਂ ਦੀ ਗੱਲ ਹੈ, ਇੱਕ ਪੰਜਾਬ ਦੇ ਨਾਲ, ਦੂਜਾ ਪੰਜਾਬ ਨੂੰ ਖਾਣ ਵਾਲੇ, ਧੰਦਾ ਕਰਨ ਵਾਲੇ। ਤੇ ਮੈਂ ਵਧਾਈ ਦਿੰਦਾ, ਇੰਨੇ ਲੋਕ ਬੜੇ ਅਰਸੇ ਬਾਅਦ ਮੈਂ ਕਿਸੇ ਸ਼ੋਕ ਸਮਾਗਮ ਦੇ ਵਿੱਚ ਇੰਨੇ ਲੋਕ ਦੇਖੇ। ਮੈਨੂੰ ਇਹ ਨਹੀਂ ਸੀ ਪਤਾ ਵੀ ਜਸਵਿੰਦਰ ਦੀ ਸਗੀ ਮਾਂ ਨੇ। ਮੰਮੀ ਜੀ, ਮੰਮੀ ਜੀ, ਅੱਥਰੂ ਜ਼ਿਆਦਾ ਧੀਮਾਨ ਸਾਹਿਬ ਤੋਂ ਉਹਦੇ ਬਹਿੰਦੇ ਸੀ। ਮਾਂ ਦਾ ਦਰਜਾ ਕੋਈ ਲੈ ਸਕਿਆ? ਗੁਰੂ ਗੋਬਿੰਦ ਸਿੰਘ ਨੂੰ ਪੁੱਛਿਆ ਕਿਸੇ ਕਿ ਗੁਰੂ ਸਾਹਿਬ, ਇਸ ਦੁਨੀਆ ਤੇ ਪਵਿੱਤਰ ਕੀ ਹੈ? ਗੰਗਾ ਹੈ, ਗਊ ਹੈ, ਕੌਣ ਪਵਿੱਤਰ ਹੈ? ਉਹ ਕਹਿੰਦਾ ਸਭ ਤੋਂ ਪਵਿੱਤਰ ਮਾਂ ਦਾ ਪਿਆਰ। ਕਿਸੇ ਚੰਡਾਲ ਨੇ ਉਹਨੂੰ ਕਿਸੇ ਨੇ ਕਿਹਾ ਵੀ ਮਾਂ ਦਾ ਦਿਲ ਕੱਢ ਲਿਆ, ਮਾਂ ਦਾ ਦਿਲ ਕੱਢ ਲਿਆ ਭਾਈ, ਤੈਨੂੰ ਦਸਾਂ ਦਿਸ਼ਾਵਾਂ ਦਾ ਰਾਜਾ ਬਣਾ। ਉਹਨੇ ਟਾਕੂਆ ਮਾਰਿਆ, ਮਾਂ ਦਾ ਦਿਲ ਕੱਢਿਆ ਤੇ ਜਦੋਂ ਭੱਜਣ ਲੱਗਿਆ ਪਾਵੇ 'ਚ ਪੈਰ ਫਸ ਗਿਆ, ਥਾਪੜੇ ਨੇ ਥੱਲੇ ਡਿੱਗਿਆ ਤੇ ਮਾਂ ਦੇ ਦਿਲ 'ਚੋਂ ਆਵਾਜ਼ ਨਿਕਲੀ, ਪੁੱਤਰ ਤੈਨੂੰ ਸੱਟ ਤਾਂ ਨਹੀਂ ਵੱਜੀ? ਇਹ ਜੋ ਸਮ੍ਰਿਤੀ ਹੈ, ਇਹ ਜੋ ਕਿਰਦਾਰ ਹੈ, ਇਹ ਜੋ ਸੰਸਕਾਰ ਨੇ, ਦੁਨੀਆ ਦੇ ਸਾਰੇ ਚਮਤਕਾਰ ਇਹਨਾਂ ਸੰਸਕਾਰਾਂ ਦੇ ਨੇ। ਇਹ ਸੰਸਕਾਰ ਬੀਬੀ ਬਲਬੀਰ ਕੌਰ ਤੋਂ ਹੀ ਆਏ ਨੇ, ਉਹੀ ਬੁਨਿਆਦ ਸੀ। ਅੱਜ ਕੱਲ੍ਹ ਤੇ ਮਾਵਾਂ ਕਿੱਟੀ ਪਾਰਟੀਆਂ 'ਚ ਫਿਰਦੀਆਂ ਨੇ, ਲੇਕਿਨ ਇਸ ਮਾਂ ਦਾ ਦਿੱਤਾ ਇਹ ਰੋਲ ਇਹ ਸਭ ਪਾਸੇ ਦਿਖਦਾ ਹੈ। ਇਹਨੂੰ ਪ੍ਰਮਾਣ ਦੇਣ ਦੀ ਕੋਈ ਜ਼ਰੂਰਤ ਨਹੀਂ। ਮੈਂ ਅੱਜ ਫੇਰ ਇੰਨਾ ਹੀ ਆਸ਼ਵਾਸਨ ਦਿੰਦਾ ਭਾਈ, ਜਦੋਂ ਕ੍ਰਿਕਟ ਖੇਡੀ, ਹੋਰ ਗੇਮਾਂ ਖੇਡੀਆਂ, ਹੋਰ ਸਾਰਾ ਕੁਝ ਖੇਡਿਆ, ਮੋਢਿਆਂ ਦਾ ਜ਼ੋਰ ਸੀ, ਲੇਕਿਨ ਹੁਣ ਪੰਜਾਬ ਦੇ ਲੋਕਾਂ ਦਾ ਜ਼ੋਰ ਚਾਹੀਦਾ, ਪਾਰਟੀਆਂ ਦਾ ਜ਼ੋਰ ਚਾਹੀਦਾ। ਇਹ ਲੜਾਈ ਫਰਕ ਹੈ। ਇੱਥੇ ਪੰਜ ਨੂੰ ਪੰਜ ਸੌ ਕਰ ਦਿੰਦੇ ਆ, ਪੰਜ ਸੌ ਵਾਲੇ ਨੂੰ ਜ਼ੀਰੋ ਬਣਾ ਦਿੰਦੇ ਆ, ਸਮਝਿਆ ਨਹੀਂ? ਇੱਥੇ ਤਾਂ ਬਹੁਤ ਕੁਝ ਦਸ ਪਰਸੈਂਟ ਸੇਵਾ ਹੈ ਤੇ ਨੱਬੇ ਪਰਸੈਂਟ ਮੇਵਾ ਹੈ। ਇਸ ਕਰਕੇ ਇਸ ਲੜਾਈ ਦੇ ਵਿੱਚ ਧੀਮਾਨ ਸਾਹਿਬ ਵਰਗੇ ਯੋਧਿਆਂ ਦੀ ਜ਼ਰੂਰਤ ਹੈ, ਧੀਮਾਨ ਸਾਹਿਬ ਵਰਗੇ ਸੱਚੇ ਲੋਕਾਂ ਦੀ, ਕਿਰਦਾਰ ਵਾਲੇ ਲੋਕਾਂ ਦੀ, ਵਿਸ਼ਵਾਸ ਪਾਤਰ ਲੋਕਾਂ ਦੀ ਲੋੜ ਹੈ। ਮੈਂ ਥੋੜਾ ਸਮਾਂ ਤਾਂ ਜ਼ਿਆਦਾ ਲੈ ਗਿਆ, ਲੇਕਿਨ ਗੱਲ ਖਰੀ ਹੈ, ਗੱਲ ਚੌਵੀ ਕੈਰਟ ਸੋਨਾ ਹੈ। ਇਸ ਕਰਕੇ ਪਰਮਾਤਮਾ ਇਸ ਪਰਿਵਾਰ ਨੂੰ ਤਾਕਤ ਬਖਸ਼ੇ ਕਿ ਬੀਬੀ ਬਲਬੀਰ ਕੌਰ ਦੇ ਅਸਹਿ ਔਰ ਅਕਹਿ ਵਿਛੋੜੇ ਨੂੰ ਸਹਿ ਸਕੇ, ਇਹਨਾਂ ਦੇ ਘਨੇੜਿਆਂ ਨੂੰ ਬਲ ਬਖਸ਼ੇ।
ਔਰ ਕਿਰਦਾਰ ਬਖਸ਼ੇ, ਸੱਚ ਤੇ ਤੁਰਨ ਦੀ ਤਾਕਤ ਬਖਸ਼ੇ। ਨਮਨ ਕਰਦਾ ਮੈਂ ਇਸ ਆਸ ਨਾਲ ਕਿ ਬੀਬੀ ਜੀ ਦੀ ਆਤਮਾ ਨੂੰ ਸ਼ਾਂਤੀ ਮਿਲੇ। ਸੱਚੇ ਮਾਰਗ ਚੱਲਿਆ ਉਸਤਤ ਕਰੇ ਜਹਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿੱਥੇ ਤੁਸੀਂ ਇਹ ਚੈਨਲ ਸਬਸਕ੍ਰਾਈਬ ਕਰਨਾ ਹੈ, ਜਿੱਥੇ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਉੱਥੇ ਹੀ ਜੁਝਾਰ ਟਾਈਮ ਦਾ ਅਖਬਾਰ ਪੰਜਾਬੀ ਗੁਰਮੁਖੀ ਲਿਪੀ ਵਿੱਚ, ਇੱਕੋ ਇੱਕ ਅਖਬਾਰ ਹੈ ਜਿਹੜਾ ਗੁਰਮੁਖੀ ਲਿਪੀ ਵਿੱਚ ਛਪਦਾ ਹੈ, ਜਿਹਦੇ ਹਰੇਕ ਸਫ਼ੇ ਦੇ ਉੱਤੇ ਊੜਾ ਆੜਾ ਵੀ ਲਿਖਿਆ ਹੋਇਆ, ਹਰੇਕ ਸਫ਼ੇ ਦੇ ਉੱਤੇ ਗੁਰਬਾਣੀ ਦੇ ਅੱਖਰ ਲਿਖੇ ਹੋਏ ਨੇ, ਗੁਰਮੁਖੀ ਦੇ ਅੱਖਰ ਲਿਖੇ ਹੋਏ ਨੇ, ਜਿਹੜੇ ਤੁਸੀਂ ਸਿੱਖ ਸਕਦੇ ਹੋ। ਜਿਹੜਾ ਧਿਆਨ ਨਾਲ ਸੋਚੋ ਕਿ ਤੁਹਾਨੂੰ ਸਭ ਨੂੰ ਊੜਾ ਆੜਾ ਆਉਂਦਾ ਨਹੀਂ ਨਾ ਆਉਂਦਾ, ਸਿੱਖ ਸਕਦੇ ਹੋ ਔਰ ਮਾਣ ਨਾਲ ਇਹ ਗੱਲ ਕਹਿ ਸਕਦੇ ਹੋ ਕਿ ਸਾਡੇ ਘਰ ਇੱਕ ਪੰਜਾਬੀ ਅਖਬਾਰ ਆਉਂਦਾ, ਕਿਉਂਕਿ ਅਸੀਂ ਪੰਜਾਬੀ ਹਾਂ। ਬਹੁਤ ਸਾਰੇ ਬੱਚੇ ਅਸੀਂ ਵੱਡੇ ਸਕੂਲਾਂ 'ਚ ਪੜ੍ਹਾ ਰਹੇ ਹਾਂ, ਪਰ ਅਸੀਂ ਮਾਤ ਭਾਸ਼ਾ ਤੋਂ ਵਾਂਝੇ ਹੁੰਦੇ ਜਾ ਰਹੇ ਹਾਂ। ਆਓ ਆਪਣੀਆਂ ਜੜ੍ਹਾਂ ਨਾਲ ਵੀ ਜੁੜੀਏ, ਵੱਧ ਤੋਂ ਵੱਧ ਜੁਝਾਰ ਟਾਈਮ ਅਖਬਾਰ ਵੀ ਲਵਾਈਏ ਤਾਂ ਕਿ ਅਸੀਂ ਇਹ ਹੋਕਾ ਦੇ ਸਕੀਏ, ਆਓ ਬਣਾਈਏ ਹਰਾ ਲੁਧਿਆਣਾ, ਖਰਾ ਲੁਧਿਆਣਾ। ਧੰਨਵਾਦ, ਸਤਿ ਸ਼੍ਰੀ ਅਕਾਲ।